PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਰਕਾਰੀ ਹਾਈ ਸਕੂਲ ਗਰਚਾ ਵਿਖੇ ਚੱਲਦੇ ਹਾਂ, ਜਿੱਥੇ ਦਾਨੀ ਗੁਰਵਿੰਦਰ ਸਿੰਘ ਪੁੱਤਰ ਅਵਤਾਰ ਸਿੰਘ ਗਰਚਾ ਵੱਲੋਂ ਆਪਣੀ ਨੇਕ ਕਮਾਈ ਚੋਂ ਦਸਵੰਧ ਕੱਢਦਿਆਂ ਸਕੂਲ ਦੇ ਅਠਾਰਾਂ ਲੋੜਵੰਦ ਬੱਚਿਆਂ ਨੂੰ ਸਾਈਕਲ ਦਿੱਤੇ ਗਏ ਤੇ ਸਕੂਲ ਵਿੱਚ ਕਾਫੀ ਸਮੇਂ ਤੋਂ ਇਨਵਰਟਰ ਦੀ ਲੋੜ ਨੂੰ ਵੀ ਪੂਰਾ ਕੀਤਾ ਗਿਆ। ਇਸ ਮੌਕੇ ਸਕੂਲ ਸਟਾਫ ਅਤੇ ਪਿੰਡ ਵਾਸੀਆਂ ਨੇ ਇਸ ਦਾਨੀ ਪਰਿਵਾਰ ਦਾ ਧੰਨਵਾਦ ਤੇ ਸਨਮਾਨ ਕਰਦਿਆਂ ਆਖਿਆ ਕਿ ਸਕੂਲ ਵਿੱਚ ਕੀਤਾ ਦਾਨ ਸਭ ਤੋਂ ਉੱਤਮ ਦਾਨ ਹੈ, ਕਿਉਂਕਿ ਬੱਚਾ ਅਗਰ ਸਕੂਲ ਆ ਕੇ ਸਿੱਖਿਆ ਪ੍ਰਾਪਤ ਕਰਦਾ ਹੈ ਤਾਂ ਹੀ ਉਹ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦੇ ਯੋਗ ਹੋ ਕੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਸਕਦਾ ਹੈ। ਆਓ ਦੇਖਦੇ ਹਾਂ ਇਸ ਸਾਈਕਲ ਵੰਡ ਸਮਾਗਮ ਦੀ ਪੂਰੀ ਰਿਪੋਰਟ।
ਤੁਹਾਨੂੰ ਇੱਥੇ ਸਾਈਕਲ ਮਿਲਿਆ, ਕਿੰਨੀ ਕੁ ਖੁਸ਼ੀ ਹੋਈ ਆ?
ਜ਼ਿਆਦਾ।
ਜ਼ਿਆਦਾ ਖੁਸ਼ੀ ਹੋਈ ਆ। ਹੁਣ ਸਾਈਕਲ ਤੇ ਆਇਆ ਕਰੋਗੇ ਨਾ?
ਹਾਂਜੀ।
ਠੀਕ ਹੈ। ਬੁੱਢੀ, ਤੁਹਾਡਾ ਨਾਮ ਕੀ ਆ?
ਚਾਂਦਨੀ ਰਾਣੀ।
ਚਾਂਦਨੀ ਰਾਣੀ। ਕਿਹੜਾ ਪਿੰਡ ਆ?
ਮਾਲ ਖੁਰਦ।
ਮਾਲ ਖੁਰਦ ਹੈਗਾ ਆ, ਹਨਾ? ਅੱਜ ਤੁਹਾਨੂੰ ਸਾਈਕਲ ਮਿਲਿਆ ਹੈਗਾ, ਹੁਣ ਤੁਸੀਂ ਇੱਥੇ ਰੋਜ਼ ਟਾਈਮ ਸਿਰ ਆਇਆ ਕਰੋਗੇ ਨਾ? ਕਿੰਨੀ ਕੁ ਖੁਸ਼ੀ ਹੋਈ ਆ? ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ, ਇਹਨਾਂ ਨੂੰ ਸਾਈਕਲ ਮਿਲਿਆ?
ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, ਮਤਲਬ ਬੱਚਿਆਂ ਦਾ ਉਤਸ਼ਾਹ ਵੀ ਵੱਧਦਾ ਕਿ ਟਾਈਮ ਸਿਰ ਪਹੁੰਚ ਜਾਣ, ਹਨਾ? ਠੀਕ ਹੈ ਜੀ, ਤੁਹਾਡਾ ਕਿਹੜਾ ਪਿੰਡ ਆ? ਅੱਜ ਤੁਹਾਡੇ ਬੱਚੇ ਨੂੰ ਵੀ ਸਾਈਕਲ ਮਿਲਿਆ?
ਹਾਂਜੀ।
ਇਹ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਬਹੁਤ ਖੁਸ਼ੀ ਦੇ ਉਹਨਾਂ ਨਿਆਣੇ ਤੁਰ ਕੇ ਆਉਂਦੇ ਸੀ, ਉਹਨਾਂ ਨੂੰ ਸਾਈਕਲ ਦਿੱਤਾ, ਇੰਨੀ ਜਿੰਨੀ ਸਾਈਕਲ ਦੇ ਉਹਨਾਂ ਦਾ ਧੰਨਵਾਦ ਬਹੁਤ।
ਜਿਹੜੇ ਤੁਰ ਕੇ ਆਉਂਦੇ ਸੀ, ਉਹ ਸਮੱਸਿਆ ਖਤਮ ਹੋ ਗਈ ਆ।
ਹਾਂਜੀ।
ਹੁਣ ਬੱਚੇ ਵੀ ਟਾਈਮ ਸਿਰ ਸਕੂਲੇ ਆ ਸਕਣਗੇ। ਠੀਕ ਹੈ।
ਉਹਨੇ ਜਦੋਂ ਬੱਚੇ ਪੈਦਲ ਤੁਰ ਕੇ ਆਉਂਦੇ ਸੀਗੇ ਤੇ ਉਹਨਾਂ ਨੂੰ ਇਸ ਕਰਕੇ ਫਿਰ ਸਾਈਕਲ ਦਿੱਤੇ ਆ ਵੀ ਬੱਚੇ ਧੁੱਪ ਆ, ਗਰਮੀ ਚੋਂ ਵੀ ਸਾਈਕਲਾਂ ਤੇ ਆਉਣ ਤੇ ਰਾਹਤ ਮਿਲੇ ਇਹਨਾਂ ਨੂੰ।
ਨਾਲੇ ਟਾਈਮ ਸਿਰ ਪਹੁੰਚ
ਟਾਈਮ ਸਿਰ ਸਕੂਲੇ ਪਹੁੰਚ ਸਕਣ ਤੇ ਟਾਈਮ ਸਿਰ ਘਰ ਜਾਣ ਨਿਆਣੇ। ਇਸੇ ਸ਼ਰਧਾ ਨਾਲ ਸਾਈਕਲ ਦਿੱਤੇ ਨੇ ਉਹਨਾਂ ਨੂੰ। ਵੱਧ ਤੋਂ ਵੱਧ ਨਿਆਣੇ ਇੱਥੇ ਹੋਰਨਾਂ ਪਿੰਡਾਂ 'ਚ ਵੀ ਸਕੂਲੇ ਆਉਣ, ਜਿਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਸਾਈਕਲ ਦੀ ਲੋੜ ਹੈ ਜਾਂ ਕਿਸੇ ਚੀਜ਼ ਦੀ ਆ, ਉਹ ਅਸੀਂ ਹਾਜ਼ਰ ਹਾਂ, ਕਰ ਸਕਦੇ ਹਾਂ।
ਅੱਛਾ, ਤੁਸੀਂ ਸਾਈਕਲਾਂ ਤੋਂ ਇਲਾਵਾ ਉੱਦਾਂ ਵੀ ਕੁਝ ਜ਼ਰੂਰਤਮੰਦ ਆ, ਉਹਨਾਂ ਲਈ ਵੀ ਹਾਜ਼ਰ
ਹਾਂਜੀ, ਉਹਨਾਂ ਲਈ ਵੀ ਹਾਜ਼ਰ ਹਾਂ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ, ਵਰਦੀ ਨਹੀਂ ਕੋਈ ਲੈ ਸਕਦਾ, ਫੀਸ ਆ ਚਾਹੀਦੀ, ਅਸੀਂ ਉਹਨੂੰ ਦੇ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ।
ਸਾਡੇ ਸਕੂਲ ਦੇ ਵਿੱਚ ਗਰਚੇ ਪਿੰਡ ਤੋਂ ਇਲਾਵਾ ਮਾਲ ਖੁਰਦ ਤੋਂ, ਬਹਾਦਰਪੁਰ ਤੋਂ, ਮਲਪੁਰ ਤੋਂ, ਮਹਿਰਮਪੁਰ ਤੋਂ ਬੱਚੇ ਪੜ੍ਹਨ ਆਉਂਦੇ ਆ ਤੇ ਜਿਹੜੇ ਬੱਚੇ ਇਹਨਾਂ ਪਿੰਡਾਂ ਤੋਂ ਆਉਂਦੇ ਸੀ, ਗਰਚੇ ਤੋਂ ਇਲਾਵਾ ਦੂਰ ਵਾਲੇ ਪਿੰਡਾਂ ਤੋਂ, ਉਹਨਾਂ ਤੋਂ ਕੁਛ ਇੱਕ ਪੇਰੈਂਟਸ ਇੱਦਾਂ ਮਤਲਬ ਆਪਣੇ ਬੱਚਿਆਂ ਨੂੰ ਸਾਡੇ ਕੋਲ ਨਹੀਂ ਲਗਾ ਪਾ ਰਹੇ ਸੀ, ਕਿਉਂਕਿ ਉਹਨਾਂ ਕੋਲ ਸਾਧਨ ਅਵੇਲੇਬਲ ਨਹੀਂ ਸੀਗਾ ਬੱਚੇ ਦੇ ਲਈ। ਸੋ ਇਸ ਤਰ੍ਹਾਂ ਦੀ ਸਾਡੀ ਲੋੜ ਸੀਗੀ ਔਰ ਐਡਮਿਸ਼ਨ ਲੈਣੀ ਚਾਹੁੰਦੇ ਸੀ ਉਹ, ਲੇਕਿਨ ਉਹ ਟਰਾਂਸਪੋਰਟ ਦੀ ਸੁਵਿਧਾ, ਆਉਣ ਜਾਣ ਦੀ ਸੁਵਿਧਾ ਨਾ ਹੋਣ ਕਾਰਨ ਉਹ ਰੁਕੇ ਹੋਏ ਸੀ। ਸੋ ਕੁਦਰਤੀ ਤੌਰ ਦੇ ਉੱਤੇ ਜਿੱਥੇ ਚਾਹ ਉੱਥੇ ਰਾਹ ਵਾਲੀ ਗੱਲ ਹੈ ਵੀ ਸਾਨੂੰ ਗੁਰਵਿੰਦਰ ਸਿੰਘ ਹੋਣਾ ਨੇ ਅਪਰੋਚ ਕੀਤਾ ਔਰ ਉਹਨਾਂ ਨੇ ਕਿਹਾ ਵੀ ਉਹ ਸਕੂਲ ਦੇ ਲਈ ਕੁਝ ਕਰਨਾ ਚਾਹੁੰਦੇ ਆ ਤੇ ਉਹਨਾਂ ਨੇ ਆਪਣੀ ਇੱਛਾ ਜ਼ਾਹਰ ਕੀਤੀ। ਸੋ ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੇ ਕਿ ਉਹਨਾਂ ਨੇ ਅਠਾਰਾਂ ਬੱਚਿਆਂ ਨੂੰ ਜਿਹੜੇ ਹੈਗੇ ਆ ਉਹ ਸਾਈਕਲ ਦਿੱਤੇ ਆ, ਜਿਹੜੇ ਕਿ ਬੱਚੇ ਪਿੰਡ ਮਾਲਖੁਰਦ ਤੋਂ, ਬਹਾਦਰਪੁਰ ਤੋਂ ਔਰ ਮੱਲਪੁਰ ਜਾਂ ਮਹਿਰਮਪੁਰ ਤੋਂ ਆਉਂਦੇ ਆ। ਸੋ ਇਹ ਬੱਚੇ ਆਉਣਗੇ, ਇਹਨਾਂ ਦੇ ਨਾਲ ਹੋਰ ਉਤਸ਼ਾਹ ਵਧੂਗਾ। ਇਹਨਾਂ ਪਿੰਡਾਂ ਦੇ ਬੱਚੇ ਜਿਹੜੇ ਆ ਸਾਡੇ ਕੋਲ ਪੜ੍ਹਨ ਆਉਣਾ ਚਾਹੁੰਦੇ ਆ, ਉਹ ਉਹਨਾਂ ਨੂੰ ਇਸ ਚੀਜ਼ ਦੇ ਲਈ ਹੋਰ ਭਰਵਾਂ ਹੁੰਗਾਰਾ ਮਿਲੂਗਾ ਵੀ ਉਹ ਆਉਣਗੇ। ਤੇ ਉਹਨਾਂ ਨੇ ਸਾਨੂੰ, ਅਸੀਂ ਬਹੁਤ ਧੰਨਵਾਦੀ ਹਾਂ ਪਰਿਵਾਰ ਦੇ, ਉਹਨਾਂ ਨੇ ਅੱਗੇ ਨੂੰ ਵੀ ਕਿਹਾ ਕਿ ਜੇ ਸਕੂਲ ਦੇ ਲਈ ਕਿਸੇ ਵੀ ਹੋਰ ਪ੍ਰਕਾਰ ਦੀ ਸਹਾਇਤਾ ਦੀ ਲੋੜ ਹੋਵੇ ਬੱਚਿਆਂ ਦੀ ਖਾਤਰ ਜਾਂ ਸਕੂਲ ਦੇ ਇਨਫਰਾਸਟ੍ਰਕਚਰ ਦੀ ਖਾਤਰ, ਤਾਂ ਉਹ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ ਔਰ ਸਕੂਲ ਦੀ ਬਿਹਤਰੀ ਲਈ ਆਪਾਂ ਕੰਮ ਕਰਾਂਗੇ। Thank you.
ਦੇ ਵਿੱਚ ਦੂਰ ਪਿੰਡਾਂ ਦੇ ਜਿਹੜੇ ਬੱਚੇ ਆ, ਉਹਨਾਂ ਦੇ ਨਵੇਂ ਦਾਖਲਿਆਂ ਲਈ ਉਹਨਾਂ ਨੇ ਇਹ ਉਪਰਾਲਾ ਕੀਤਾ ਕਿ ਜਿਹੜੇ ਗਰਚਿਆਂ ਤੋਂ ਬਾਹਰਲੇ ਪਿੰਡਾਂ ਤੋਂ ਇੱਥੇ ਬੱਚੇ ਪੜ੍ਹਨ ਆਉਣੇ ਆ, ਉਹਨਾਂ ਵਾਸਤੇ ਇਹ ਘੱਟੋ ਘੱਟ ਇੱਕ ਲੱਖ ਰੁਪਇਆ ਲਾ ਕੇ ਸਾਈਕਲਾਂ ਦਾ ਪ੍ਰਬੰਧ ਕੀਤਾ ਗਿਆ। ਅੱਜ ਬੱਚਿਆਂ ਦੇ ਉਹਨਾਂ ਦੇ ਪੇਰੈਂਟਸ ਦੇ ਸਪੁਰਦ ਕੀਤੇ ਗਏ ਸਾਈਕਲ, ਤਾਂ ਕਿ ਬੱਚੇ ਆਪਣੇ ਆਰਾਮ ਦੇ ਨਾਲ, ਤਰੀਕੇ ਨਾਲ ਟਾਈਮ ਸਿਰ ਸਕੂਲ ਪਹੁੰਚ ਸਕਣ। ਇਹ ਸਾਰਾ ਜਿਹੜਾ ਉਪਰਾਲਾ ਪਰਿਵਾਰ ਵੱਲੋਂ ਕੀਤਾ ਗਿਆ ਹੈ, ਗਰਚਾ ਪਰਿਵਾਰ ਵੱਲੋਂ, ਉਸ ਪਰਿਵਾਰ ਦਾ ਸਮੁੱਚੇ ਰੂਪ ਦੇ ਵਿੱਚ ਅਸੀਂ ਸਾਰੇ ਸਕੂਲ ਵੱਲੋਂ, ਸਾਡੇ ਸਕੂਲ ਦੇ ਮੁੱਖ ਅਧਿਆਪਕ ਜੀ ਸ਼੍ਰੀ ਨਵੀਨਪਾਲ ਗੁਲਾਟੀ ਜੀ, ਸਾਰਾ ਸਟਾਫ ਅਤੇ ਬੱਚਿਆਂ ਵੱਲੋਂ ਪਰਿਵਾਰ ਦੇ ਅਸੀਂ ਰਿਣੀ ਹਾਂ, ਬਹੁਤ ਬਹੁਤ ਧੰਨਵਾਦੀ ਹੈ।
ਕਿੰਨੇ ਸਾਈਕਲ ਦਿੱਤੇ ਆ?
ਇਹ ਅਠਾਰਾਂ ਸਾਈਕਲ ਬੱਚਿਆਂ ਲਈ ਦਿੱਤੇ ਗਏ ਆ ਜੀ। ਲਗਭਗ ਪੰਜ ਛੇ ਹਜ਼ਾਰ ਕੋਸਟ ਦਾ ਇਹ ਸਾਈਕਲ ਆ। ਬਹੁਤ ਵਧੀਆ ਕੰਪਨੀ ਦੇ ਸਾਈਕਲ ਦਿੱਤੇ ਗਏ ਆ ਤੇ ਇਹ ਬੱਚਿਆਂ ਲਈ ਲਾਹੇਵੰਦ ਹੋਊਗੇ, ਅਸੀਂ ਉਮੀਦ ਕਰਦੇ ਹਾਂ, ਤੇ ਸਕੂਲ ਦੇ ਬੱਚਿਆਂ ਦੀ ਗਿਣਤੀ ਜਿਹੜੀ ਹੈ ਵਧੂਗੀ, ਇਹ ਵੀ ਅਸੀਂ ਆਉਣ ਵਾਲੇ ਸਮੇਂ ਲਈ ਵੀ ਉਮੀਦ ਕਰਦੇ ਹਾਂ ਜੀ।